ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਕਰਦੇ ਹਾਂ sandhu badarpuria dairy farm ਵਿੱਚ। ਆਸ ਕਰਦੇ ਹਾਂ ਜੋ ਵੀ ਭੈਣ ਭਰਾ ਜੁੜੇ ਆ ਸਾਰੇ ਹੀ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਗੇ। ਰਿਕੁਐਸਟ ਬੇਨਤੀ ਕਰਦੇ ਹਾਂ ਵੱਧ ਤੋਂ ਵੱਧ ਵੀਡੀਓ ਨੂੰ ਗਾਂਹ ਸ਼ੇਅਰ ਕਰਿਆ ਕਰੋ, ਹੋਰ ਵੀ ਕਿਸੇ ਵੀਰ ਦਾ ਫਾਇਦਾ ਹੋ ਜਾਂਦਾ। ਅੱਜ ਦੀ ਵਿਜ਼ਿਟ ਆਪਣੀ ਪਿੰਡ ਸੁਰ ਸਿੰਘ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਤੇ ਤਹਿਸੀਲ ਸੱਜਣੋਂ ਲੱਗਦੀ ਪੱਟੀ ਤੇ ਬਾਈ ਹਰਚੰਦ ਹੋਣਾ ਦੇ ਫਾਰਮ ਤੇ ਪਹੁੰਚ ਚੁੱਕੇ ਹਾਂ। ਵੱਡੀਆਂ ਵਹਿੜਾਂ ਫਾਰਮ ਵਾਲੀਆਂ ਲੈ ਕੇ ਆਇਆ ਏ ਤੇ ਤੋਹਫੇ ਲੈ ਕੇ ਆਇਆ ਜੀ। ਸਾਰੀ ਜਾਣਕਾਰੀ ਲੈ ਕੇ ਕਰਦੇ ਆ ਸਾਂਝੀ, ਐਂਡ ਤੱਕ ਜਰੂਰ ਬਣੇ ਰਹੋ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਠੀਕ ਠਾਕ ਜੀ?
ਠੀਕ ਠਾਕ, ਤੁਸੀਂ ਸੁਣਾਓ?
ਹੋਰ ਸੁਣਾਓ?
ਵਧੀਆ ਜੀ ਵਧੀਆ।
ਵਧੀਆ ਜੀ ਚਾਹੀਦਾ। ਅੱਜ ਫਿਰ ਦੋ ਪੀਸ ਆ ਚੁਣ ਕੇ ਲੈ ਆਂਦੇ ਆ, ਹਨਾ?
ਹਾਂਜੀ, ਦੋ ਪੀਸ ਆ। ਮੈਂ ਨਾ ਚੁਣ ਕੇ ਫਿਰ ਹੁਣ ਵਧਾਈਏ ਥੋੜਾ ਕੰਮ
ਜਿਵੇਂ ਛਾਂਟ ਕੇ ਨਹੀਂ ਲੈਂਦਾ ਕੋਈ ਨਾ ਕੋਈ ਚੀਜ਼, ਅੱਜ ਛਾਂਟ ਕੇ ਚੀਜ਼ ਲੱਭ ਕੇ ਲਿਆਂਦੀ ਹੈ।
ਇਹਨੇ ਬਹੁਤ ਵਧੀਆ ਵੱਡੀਆਂ ਵੈੜਾਂ ਲਿਆ।
ਵਾਹ ਜੀ ਵਾਹ, ਨਹੀਂ ਪੂਰੇ ਕੋਕੇ ਜੜੇ ਆ।
ਹਾਂਜੀ ਹਾਂਜੀ।
ਤੇ ਐਡਰੈਸ ਨੋਟ ਕਰੀਏ
ਐਡਰੈਸ ਜੀ ਪਿੰਡ ਸੁਰ ਸਿੰਘ, ਪਿੰਡ ਸੁਰ ਸਿੰਘ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ।
ਫੜਿਓ। ਹਾਂ ਠੀਕ ਆ ਜੀ, ਮੋਬਾਈਲ ਕੋਲ ਆ।
ਹਾਂਜੀ।
ਸਮਾਂ ਨੋਟ ਜ਼ਰੂਰ ਕਰਾਈਏ ਕਿ ਕਿੰਨਾ ਟਾਈਮ ਹੋ ਗਿਆ ਨਾ, ਤੇ ਟਾਈਮ ਦੇ ਹਿਸਾਬ ਨਾਲ ਕਿੰਨੀ ਕੁ ਆਰਡਰ ਕੁਆਲਿਟੀ ਜਿਹੜੀ ਹੋਰ ਇਹਦੀ ਬਣ ਸਕਦੀ।
ਸਮਾਂ ਵੇਖੋ ਜੀ ਦੋ ਤਰਤਾਲੀ ਹੋ ਗਏ।
ਸੱਜਣੋ ਤਿੰਨ ਨਹੀਂ ਵੱਜੇ, ਠੀਕ ਹੈ ਜੀ, ਦੋ ਹਾਂ ਸਾਢੇ ਛੇ ਵਜੇ ਦੀ।
ਹਾਂਜੀ, ਸਵੇਰੇ ਸਾਢੇ ਛੇ ਵਜੇ ਦੀ ਚਵਾਈ ਆ ਗਾਂ ਦੀ ਜੀ। ਹਾਂਜੀ, ਸਵੇਰੇ ਸਾਢੇ ਛੇ ਵਜੇ।
ਵਾਹ ਜੀ ਵਾਹ।
ਇਹਦਾ ਅੱਜ ਆਪਣਾ ਪਤਾ ਨਹੀਂ ਨਾ ਆਪਾਂ ਵੀਡੀਓ ਪਾਉਣੀ ਆ।
ਹੂੰ
ਹਾਂਜੀ ਹਾਂਜੀ, ਤੁਸੀਂ ਆਂਦੇ ਫਿਰ ਪਾ ਦਈਏ, ਮੈਂ ਚਲੋ ਪਾਈਏ।
ਤੇ ਹੁਣ ਮੌਕੇ ਦਾ ਦੁੱਧ ਕਿੰਨਾ?
ਮੌ ਮੌਕੇ ਦਾ ਦੁੱਧ ਇਹਦੇ ਥੱਲੇ ਸਤਾਈ ਕੁ ਲੀਟਰ ਦੁੱਧ ਹੈਗਾ।
ਅੱਛਾ,
ਹਾਂਜੀ, ਐ ਆਰਾਮ ਨਾਲ ਜਿਹੜਾ ਕੋਈ ਮਰਜ਼ੀ ਮਾਰੇ।
ਜਿਹੜਾ ਮਰਜ਼ੀ ਆਪਣੀ ਚਵਾਈ ਕਰ ਸਕਦਾ।
ਹਾਂਜੀ, ਛੱਬੀ ਸਤਾਈ ਲੀਟਰ ਆਨਲਾਈਨ ਜਿਹਨੇ ਕਰਨੀ ਪੰਜੀ ਲੀਟਰ ਦੀ ਗਾਰੰਟੀ ਦਿੱਤੀ ਜਾਊ।
ਠੀਕ ਆ, ਤੇ ਖੁੱਲ ਕੇ ਤੋਰਾ ਕਰਾਈਏ ਚੈੱਕ,
ਹਾਂਜੀ। ਚਵਾਈ ਮਾਰਦਾ ਨਾ ਧਾਰਾ ਮਰਾਓ, ਵੇਖੋ ਇੱਧਰ
ਧਾਰਾ ਮਰਵਾ ਕੇ ਵਿਖਾ ਦੇਗੇ। ਵਾਹ ਜੀ ਵਾਹ, ਗੱਭਰੂ
ਮਗਰਲੇ ਨਹੀਂ ਹੈਗਾ, ਅਗਲੇ ਦੀਆਂ ਬਣਾ।
ਮਗਰਲੇ ਥਾਂ ਦੀਆਂ। ਠੀਕ ਆ ਠੀਕ, ਅਗਲੇ ਦੀਆਂ ਮਰਵਾ ਦੇ ਜਵਾਨਾ। ਇਹ ਦੋ ਦੀ ਮੋਟਰਾਂ ਕੋ ਮਿੰਟੋ ਮਿੰਟ ਹੀ ਘਰਲ ਘਰਲ ਤੇ ਚਰਲ ਚਰਲ ਕੀਤੀ ਜਾਂਦਾ ਹੈ, ਗੱਭਰੂ ਹੋ ਗਿਆ ਨਾ ਪੂਰਾ ਤੇ।
ਠੀਕ। ਹਾਂਜੀ, ਬੋਲੀ ਬੜੀ ਆਈ।
ਠੀਕ ਹੈ ਜੀ, ਲਓ ਜੀ ਥਣ ਚੱਡੇ ਦੀ ਜਿਹੜੀ ਆ ਬੰਤਰ ਥਣਾਂ ਦੀ ਤੁਹਾਨੂੰ ਸਪੇਸ ਵਿਖਾ ਦਿੰਦੇ ਆ। ਤੇ ਤੋਰਾ ਤਰਾ ਕਰਾਈਏ ਚੈੱਕ, ਲੰਮਾ ਲੰਮੀ ਲੈ ਜਾਓ।
ਹਾਂਜੀ, ਚੱਲ
ਲਓ ਜੀ,
ਇੱਧਰ ਵੇਖੋ ਜੀ,
ਉਹਨਾਂ ਅੱਗੇ ਤੇ ਉਹਨਾਂ ਹੀ ਪਿੱਛੇ।
ਉਹਨਾਂ ਹੀ ਪਿੱਛੇ ਵੇਖੋ ਜੀ।
ਵਾਹ ਜੀ ਵਾਹ, ਨਹੀਂ ਪੂਰੇ ਅੱਜ ਤੇ ਕੋਕੇ ਜੜੀ ਬੈਠੀ ਆ।
ਹੂੰ ਲਿਆ ਕਮਾ ਕੇ
ਹੂੰ ਗਾਹਕ ਨੂੰ ਆਂਦੀ ਆ ਜਾ ਆ ਜਾ, ਲੈ ਜਾ ਲੈ ਜਾ, ਹਨਾ ਆਂਦੀ ਆ।
ਮੈਂ ਨਾ ਪੂਰੀ ਇਹਦੇ।
ਵਾਹ ਜੀ ਵਾਹ, ਦੋਵਾਂ ਬੰਨਿਆਂ ਤੋਂ ਨਾੜਾਂ ਚਮਕਦੀਆਂ ਹਨਾ।
ਹਾਂ,
ਵਾਹ ਜੀ ਵਾਹ, ਚੀਜ਼ ਚੰਗੀ ਆ ਹਨਾ, ਜਿੰਨੀ ਸਿਫਤ ਕਰ ਲਾ ਨਹੀਂ ਥੋੜੀ ਆ ਜਾ।
ਠੀਕ ਹੈ ਜੀ। ਲਾਗੇ ਠੰਡੇ ਠੰਡੇ ਆ, ਮਤਲਬ ਦੁੱਧ ਜੇ ਬੱਚਾ ਜੀ, ਬੱਚਾ ਵੇਖੋ ਜੀ।
ਬੱਚਾ ਹੈਗਾ ਮਿਲਕਾ ਠੀਕ ਹੈ, ਮਹੀਨੇ ਖੜਦਾ ਤਾਂ ਹੋਊਗਾ।
ਮਹੀਨੇ ਦਾ ਤੇ ਹੋਊਗਾ ਜੀ, ਐਵੇਂ ਕਹਿ ਦਈਏ ਤੇ ਪੰਦਰਾਂ ਦਿਨਾਂ ਦਾ।
ਹੂੰ ਤੇ ਮੁੱਲ ਕੀ ਰਹਿ ਗਿਆ?
ਮੁੱਲ ਇਹਦਾ ਅੱਸੀ ਹਜ਼ਾਰ ਰੁਪਇਆ।
ਬਿਲਕੁਲ ਬਦਾਮ ਦੀ ਗਿਰੀ ਹੈਗੀ ਨਿੱਗਰ
ਇਹਦੇ ਤੋਂ ਵੱਧ ਹੋ ਕੀ ਸਕਦਾ ਵੇਖੋ ਜੀ।
ਨਾ ਜੀ, ਕੱਦ ਬੁੱਤ ਪੂਰਾ ਫਾਰਮ ਵਾਲੀ ਆ।
ਦੁੱਧ ਇਹਨੇ ਤੀਹ ਬੱਤੀ ਕਿਲੋ ਆਰਾਮ ਨਾਲ ਦਈ ਜਾਊ। ਇਹਨਾਂ ਨੇ ਹੁਣ ਹੈਗਾ ਨਾ ਆਮ ਜੀ ਸੇਵਾ ਤੇ ਜੀ, ਕੱਲ ਆਈਏ।
ਅੱਛਾ, ਸਤਾਈ ਸਤਾਈ ਕਿਲੋ ਹੈਗਾ ਨਾ, ਠੀਕ ਆ।
ਸਤਾਈ ਲੀਟਰ ਹੈਗਾ।
ਤੇ ਆ ਗੱਭਣ ਆ ਗਈ,
ਹਾਂਜੀ, ਇਹ ਗੱਭਣ ਹੈਗੀ, ਤੀਜਾ ਸੂਆ ਸੂਗੀ ਜੀ ਆ ਕੇ।
ਇਹਦਾ ਦੁੱਧ ਪਿਛਲੇ ਸੂਏ ਦਾ ਰਿਕਾਰਡ ਕੀ ਰਿਹਾ?
ਇਹਦਾ ਅਠਾਈ ਲੀਟਰ ਦੁੱਧ ਰਿਹਾ।
ਤੇ ਢਿੱਲ ਵਿਖਾਵਾਂ ਕਿੰਨੀ ਕਾ।
ਢਿੱਲ ਤੇ ਬੜੀ ਆ ਜੀ, ਢਿੱਲ ਦੇ ਜਿਹੜਾ ਗੱਲ ਹੀ ਨਹੀਂ।
ਵਾਹ ਜੀ ਵਾਹ, ਰੁੱਗ ਪੂਰਾ ਭਰਦਾ ਹਨਾ।
ਅਠਾਈ ਲੀਟਰ ਦੁੱਧ ਪਿੱਛੇ ਸੂਏ ਅਰਕ ਤੀਜਾ। ਹਾਂਜੀ।
ਸਮਾਂ ਕਿੰਨਾ ਰਹਿ ਗਿਆ?
ਸਮਾਂ ਇਹਦਾ ਲਾ ਲਓ ਦੋ ਚਾਰ ਦਿਨ ਖੜੂਗੀ, ਜ਼ਿਆਦਾ ਨਹੀਂ ਖੜਦੀ।
ਅੱਛਾ, ਦੋ ਤੋਂ ਚਾਰ ਪਲੱਸ ਦਿਨ ਲੈ ਜੂਗੀ।
ਹਾਂਜੀ ਹਾਂਜੀ ਆਵੇ।
ਤੇ ਦੁੱਧ ਸਤਾਈ ਅਠਾਈ ਕਿਲੋ ਭਰਿਆ ਪਿਛਲੇ ਸੂਏ, ਐਰ ਕੀ ਤੀਹ ਪਲੱਸ ਕਰ ਜੂ।
ਦੁੱਧ ਅਠਾਈ ਲੀਟਰ ਭਰਿਆ। ਹਾਂਜੀ। ਤੀਹ ਤੇ ਦਊਗੀ, ਜੇ ਤੀਹ ਨਾ ਇਹਨੇ ਦਿੱਤਾ ਕੀ ਦੇਣਾ।
ਠੀਕ ਆ, ਖੁੱਲ ਗਏ। ਇਹ ਜਰਸੀ ਤੇ ਐਚ ਐਫ ਦਾ ਕ੍ਰਾਸ ਅੰਗ ਆ ਗਿਆ ਹਨਾ, ਦੋਵੇਂ ਆ ਗਏ ਰਲਵੇਂ।
ਥਣ ਥਣ ਬੜਾ ਚੰਗਾ ਲੱਗਾ ਜੀ ਇਹਨੂੰ।
ਠੀਕ ਆ, ਗਰਮੀ ਦੀ ਮਾਤਰਾ ਨੂੰ ਮਾਤ ਪਾਊਗੀ ਇਹ। ਠੀਕ ਆ, ਤੇ ਕੱਦ ਬੁੱਤ ਇਹਦਾ ਵੀ ਵੱਡਾ ਆ ਗਿਆ, ਵੱਡੀ ਵੈੜ ਹਨਾ, ਪੂਰੀ ਵੱਡੀ ਵੱਡੀ ਗੱਡੀ ਤੇ ਕੱਲੇ ਜਾਊਗੀ ਦੋਵੇਂ।
ਕੱਦ ਬਹੁਤ ਵੱਡਾ ਜੀ, ਵੱਡੀ ਗਾਂ ਜੀ, ਤੀਹ ਕਿਲੋ ਦਾ ਦੁੱਧ ਤਾਂ ਵੇਖੋ। ਹਾਂ ਮੋੜ। ਕੱਲੀ ਦੇ ਕੱਲੀ ਦੇ ਉਹ ਨਹੀਂ।
ਲੈ ਆਓ, ਵਾਹ ਜੀ ਵਾਹ। ਨਹੀਂ, ਦੋਵੇਂ ਚੀਜ਼ਾਂ ਬ੍ਰਾਂਡਡ ਪੀਸ ਆ ਦੋਵੇਂ ਅੱਜ ਤੁਹਾਡੇ।
ਅੱਜ ਗਾਂ ਫੜ ਲੈਣ ਪਹਿਲੇ ਪਹਿਲੇ ਫੋਨ ਤੇ ਕੇ।
ਹਾਂ, ਮਨ ਕਰੂਗਾ ਅੱਜ ਪੈਸੇ ਲਾਉਣ ਨੂੰ ਗਾਹਕਾਂ ਦਾ ਵੀ ਪੂਰਾ ਕਰੂਗਾ।
ਪੂਰਾ ਜੀ, ਪੂਰਾ ਜੀ।
ਤੇ ਇਹਦਾ ਫਿਰ ਕੀ ਮੁੱਲ ਕਰ ਲਈਏ?
ਇਹਦਾ ਮੁੱਲ ਪਝੱਤਰ ਹਜ਼ਾਰ ਕਰ ਲਈ।
ਪਝੱਤਰ ਤੇ ਕਿੰਨੇ ਦੀ?
ਹਾਂਜੀ।
ਪੰਜ ਹੀ ਇਹਦਾ ਤਾਂ ਛੱਡ ਦਈਏ,
ਇਹ ਪੰਜ ਫਿਰ ਤੋਂ ਇਸ ਤੱਕ ਆ ਇਹਦਾ ਗਾਂ ਵੱਡੀ ਆ।
ਜਾਣ ਦਈਏ, ਕੁਛ ਨਹੀਂ ਦਾ, ਜਾਣ ਦਈਏ, ਦੇ ਦਈਏ, ਜੈਸ ਨੂੰ ਕਰ ਦਈਏ ਹਨਾ।
ਚਲੋ ਸੱਤਰ ਹਜ਼ਾਰ ਦੀ ਦੇ ਦਾਂਗੇ। ਹਾਂਜੀ। ਜੱਸ ਨਾ ਹੋਈ ਜੀ ਇਹਦੇ ਸੱਤਰ।
ਸੱਜਣੋ, ਸੁਰ ਸਿੰਘ ਤੇ ਪਿੰਡ ਬਾਈ ਦਾ ਸੁਰ ਸਿੰਘ ਆ ਗਿਆ ਤੇ ਜ਼ਿਲ੍ਹਾ ਤਹਿਸੀਲ ਤੇ ਬਾਈ ਹਰਚੰਦ ਸਿੰਘ।
ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ, ਸਤਾਨਵੇਂ ਅੱਠ ਸੌ ਛੇ ਪੰਜਾਹ ਦੋ ਇਕਹੱਤਰ।
ਹਾਂ ਠੀਕ ਆ, ਤੇ ਕਨੈਕਟ ਕਰਕੇ ਜਿਹੜਾ ਚੰਗਾ ਪੀਸ ਲੱਗੇ ਆਪਣੀ ਖਰੀਦਦਾਰੀ ਜ਼ਰੂਰ ਕਰਿਓ। ਤੇ ਸਾਡੇ ਵੱਲੋਂ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।